ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਮਾ, ਰਾਮਾ ਪਿੰਡ ਕੁੱਸੇ ਦੇ ਬਿਲਕੁਲ ਨੇੜੇ ਹੈ, ਇਹਦੇ ਨੇੜੇ ਬਿਲਾਸਪੁਰ ਹੈ, ਇਹ ਤੋਂ ਇਲਾਵਾ ਲੱਖਾ ਚੱਕਰ ਇਹਦੇ ਆਸ-ਪਾਸ ਦੇ ਪਿੰਡ ਹੈ। ਇਹ ਮੋਗੇ ਜ਼ਿਲ੍ਹੇ ਦਾ ਪਿੰਡ ਹੈ ਤੇ ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਹਾਲਾਂਕਿ ਇਹ ਬਾਰਡਰ ਜਿਹਾ ਹੀ ਆ ਜਾਂਦਾ, ਇਹਦੇ ਨੇੜੇ ਜਿਹੜੇ ਹੱਦ ਵਾਲੇ ਪਿੰਡ ਹੈ ਇਹ। ਇਹ ਤੋਂ ਬਾਅਦ ਚ ਲੁਧਿਆਣਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ ਚੰਗੇ ਪਸ਼ੂਆਂ ਦਾ ਸ਼ੌਂਕ ਰੱਖਦੇ ਆ ਤੇ ਸੋਹਣੀਆਂ ਹੀ ਮੱਝਾਂ ਇਹ ਇੱਥੇ ਘਰੇ ਸਾਂਭਦੇ ਆ। ਦੋ ਤਿੰਨ ਨਗ ਦੂਜੇ ਪਾਸੇ ਵੀ ਖੜੇ, ਜਦੋਂ ਝੋਟੀ ਤੋਰਾਂਗੇ ਉਦੋਂ ਦਿਖਾਊਂਗਾ। ਅੱਜ ਇਹਨਾਂ ਨੇ ਇੱਕ ਝੋਟੀ ਵਿਕਾਊ ਕੀਤੀ ਹੈ, ਛੋਟੀ ਉਮਰ ਦੀ ਸੋਹਣੀ ਝੋਟੀ ਹੈ ਦੋਸਤੋ ਜਿਹੜੀ ਵਿਕਰੀ ਵਾਲੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਪਸੰਦ ਜਿਹਨੂੰ ਆਜੂ ਤਸੱਲੀ ਉਹਨੇ ਕਰਨੀ ਹੈ। ਨੰਬਰ ਸਕਰੀਨ ਉੱਤੇ ਚਲਾ ਦੂੰਗਾ, ਉਸ ਨੰਬਰ ਤੇ ਤੁਸੀਂ ਕਾਲ ਕਰ ਲਿਓ। ਓਪਰੇ ਬੰਦੇ ਤੋਂ ਪਸ਼ੂ ਡਰ ਸਕਦਾ ਹੈ, ਉਹਦਾ ਸੁਭਾਅ ਹੁੰਦਾ, ਪਰ ਹੁਣ ਤੱਕ ਦਾ ਰੁਖ ਇਹੀ ਕਹਿੰਦਾ ਵੀ ਬਹੁਤ ਸੀਲ ਸ਼ਰੀਫ ਤੇ ਠੰਡੇ ਜਿਹੇ ਸੁਭਾਅ ਦੀ ਇਹ ਝੋਟੀ ਹੈ। ਆਓ ਡਿਟੇਲ ਇਹਦੇ ਬਾਰੇ ਪਹਿਲਾਂ ਪੁੱਛੀਏ, ਤੋਰ ਕੇ ਤੁਹਾਨੂੰ ਬਾਅਦ ਚ ਦਿਖਾਊਂਗਾ। ਨੰਬਰ ਬਾਈ ਹੋਰਾਂ ਦਾ ਸਿੱਧਾ ਸਕਰੀਨ ਉੱਤੇ ਚੱਲਣਾ ਹੈ। ਰੇਟ ਇਹਦਾ ਜਿਹੜਾ ਸ਼ੁਰੂ 'ਚ ਹੀ ਦੱਸਦੇ ਆ ਵੀ ਫੋਨ ਦੇ ਉੱਤੇ ਹੀ ਰੱਖਿਆ ਜਾਣਾ ਹੈ, ਕਿਉਂਕਿ ਆਮ ਘਰੇਲੂ ਪਸ਼ੂ ਪਾਲਕ ਕੋਲ ਜਦੋਂ ਪਸ਼ੂ ਹੁੰਦਾ ਤਾਂ ਉਦੋਂ ਦਿੱਕਤ ਥੋੜ੍ਹੀ ਜਿਹੀ ਆ ਜਾਂਦੀ ਹੈ ਵੀ ਰੇਟ ਜਿਹੜਾ ਉਹ ਤੈਅ ਕਰਨਾ ਬਹੁਤ ਔਖਾ ਹੋ ਜਾਂਦਾ। ਆਓ ਇਨਫੋਰਮੇਸ਼ਨ ਬਾਈ ਤੋਂ ਇਹਦੀ ਲਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਗੁਰਪਿੰਦਰ ਸਿੰਘ ਜੀ।
ਠੀਕ ਹੈ।
ਹਾਂਜੀ।
ਗੁਰਪਿੰਦਰ ਬਾਈ, ਪਹਿਲਾਂ ਤੋਂ ਹੀ ਪਸ਼ੂ ਤਾਂ ਘਰ 'ਚ ਰੱਖਦੇ ਹੋ ਫਿਰ?
ਹਾਂਜੀ ਹਾਂਜੀ।
ਅੱਛਾ ਬਾਈ, ਅੱਜ ਇੱਕ ਇਹ ਝੋਟੀ ਵੇਚਣ ਲੱਗੇ ਹੋ?
ਹਾਂਜੀ।
ਕਿੰਨਵਾਂ ਸੂਆ?
ਇਹ ਸੂਏ ਪਹਿਲੇ ਸੂੰਦੀ ਹੈ ਜੀ, ਦੋ ਦੰਦ ਦਾ।
ਦੋ ਦੰਦ, ਪਹਿਲਾ ਸੂਆ ਸੂਗੀ।
ਹਾਂਜੀ।
ਦਿਨ ਅੰਦਾਜ਼ਾ ਕਿੰਨੇ ਲੈ ਸਕਦੀ ਹੈ?
ਦਿਨ ਇੱਕ ਅੱਧਾ ਦਿਨ ਲਊਗੀ ਜੀ।
ਬਸ ਤਿਆਰੀ ਹੈ?
ਤਿਆਰੀ ਹੈ ਜੀ।
ਸੀਮਨ ਡਿਟੇਲ ਕੀ ਹੈ ਇਹਦੀ ਬਾਈ?
ਸੀਮਨ ਇਹ ਆਪ ਹੈਗੀ ਹੈ ਜੀ ਮੋਦੀ ਦੀ।
ਠੀਕ ਹੈ।
ਤੇ ਅਰਜਨ ਕੁੰਗੜ ਦਾ ਇਹ ਟੀਕਾ ਭਰਿਆ ਹੋਇਆ।
ਇਹਦੀਆਂ ਪਿਛਲੀਆਂ ਪੀੜ੍ਹੀਆਂ ਦੀ ਬੈਕਗ੍ਰਾਉਂਡ ਵੀ ਤੁਸੀਂ ਦੱਸ ਰਹੇ ਸੀ।
ਬੈਕਗ੍ਰਾਉਂਡ ਇਹਦੀ ਮਾਂ ਸੀਗੀ ਜੀ ਆਪਣੇ ਸਾਹਣ ਬੱਧਨੀ ਦਾ ਜੀ, ਬਲੀ ਸਾਹਣ।
ਬਲੀ ਦੀ ਇਹਦੀ ਮਾਂ ਸੀ?
ਹਾਂ, ਮਾਂ ਸੀਗੀ। ਇਹਦੀ ਨਾਨੀ ਸੀਗੀ ਜੀ, ਅਸੀਂ ਲਿਆਂਦੀ ਸੀ ਹਰਿਆਣੇ ਤੋਂ ਪਹਿਲੀ ਮੱਝ ਆਪਦੇ ਘਰੇ।
ਅੱਛਾ।
ਤੇ ਉਹਨੇ ਚੜੈਕ ਦਾ ਮੇਲਾ ਜਿੱਤਿਆ ਸੀਗਾ ਜੀ।
ਅੱਛਾ, ਚੜੈਕ ਪਹਿਲਾਂ ਜਿਹੜੇ ਮੇਲੇ ਲੱਗਦੇ ਸੀ ਉਹਨਾਂ ਦੇ ਵਿੱਚੋਂ ਉਹਨੇ ਦੁੱਧ ਚਵਾਈ ਚ ਜਿੱਤਿਆ ਸੀ?
ਹਾਂਜੀ।
ਠੀਕ ਹੈ। ਅੱਛਾ ਬਾਈ, ਇਹਦੇ ਹੁਣ ਸੀਮਨ ਦੱਸਿਆ ਤੁਸੀਂ ਅਰਜਨ ਕੁੰਗੜ ਦਾ ਲੱਗਾ?
ਹਾਂਜੀ, ਅਰਜਨ ਕੁੰਗੜ ਦਾ ਜੀ।
ਰੇਟ ਤੇ ਇਹਦਾ ਆਪਾਂ ਫੋਨ ਤੇ ਹੀ ਰੱਖ ਲੈਣਾ।
ਹਾਂਜੀ ਹਾਂਜੀ।
ਠੀਕ ਹੈ, ਤੋਰ ਕੇ ਦਿਖਾ ਦਈਏ ਬਾਈ।
ਹਾਂਜੀ।
ਦੋਸਤੋ, ਰੇਟ ਇਹਦਾ ਫੋਨ ਤੇ ਹੀ ਰੱਖਣਾ ਹੈ। ਅਰਜਨ ਕੁੰਗੜ ਦਾ ਸੀਮਨ ਲੱਗਾ ਤੇ ਇਹ ਆਪ ਮੋਦੀ ਬੁੱਲ ਦੀ ਹੈ। ਇਹਦੀ ਮਾਂ ਬਲੀ ਬੁੱਲ ਦੀ ਸੀ, ਜਿਹੜਾ ਬੱਧਨੀ ਕਲਾਂ ਦੇ ਵਿੱਚ ਬਾਈ ਜੈ ਸਿੰਘ ਕੋਲ ਹੈ ਉਹਦੀ। ਸੋ ਇਹ ਸਾਰਾ ਖਾਨਦਾਨ ਇਸ ਝੋਟੀ ਦਾ ਬਾਈ ਨੇ ਦੱਸਿਆ ਤੁਹਾਨੂੰ। ਇਹਦੀ ਨਾਨੀ ਚੜੈਕ ਮੇਲਾ ਜਿੱਤੀ ਸੀ ਤੇ ਉਹ ਬਾਈ ਜੀ ਹੋਰਾਂ ਨੇ ਹਰਿਆਣੇ ਦੇ ਵਿੱਚੋਂ ਪਹਿਲੀ ਮੱਝ ਖਰੀਦ ਕੇ ਲਿਆਂਦੀ ਸੀ। ਉਹਦਾ ਰਵਾ ਅੱਜ ਵੀ ਪੂਰਾ ਘਰੇ ਹੈ, ਹੋਰ ਵੀ ਹੈ ਮਤਲਬ ਉਹਦੀਆਂ ਝੋਟੀਆਂ ਉਸ ਮੱਝ ਦੀਆਂ। ਸੋ ਇਹਦਾ ਹਵਾਨਾ ਤੁਸੀਂ ਦੇਖੋ, ਇਹ ਪਹਿਲਣ ਦੋ ਦੰਦ ਝੋਟੀ ਹੈ, ਥੱਲੋਂ ਸਾਫ ਸੁਥਰੀ ਹੈ, ਚੰਗਾ ਹਵਾਨਾ ਹੈ, ਕੱਦ ਸੋਹਣਾ ਹੈ ਉਮਰ ਦੇ ਹਿਸਾਬ ਤੇ। ਦੰਦੋਂ ਇਹ ਦੋ ਦੰਦ ਆ, ਦੰਦ ਤੁਸੀਂ ਆ ਕੇ ਦੇਖਣੇ ਆ ਕਿਉਂਕਿ ਮੱਝ ਦਾ ਮੂੰਹ ਫੜ ਕੇ ਦੰਦ ਵੀਡੀਓ 'ਚ ਦੇਖਣੇ ਔਖਾ ਕੰਮ ਹੋ ਜਾਂਦਾ ਹੈ। ਤੁਸੀਂ ਅੰਕਲ ਪੂਛ ਫੜਿਓ ਮਾੜੀ ਜਿਹੀ ਇਹਦੀ।
ਸੋ ਤੁਸੀਂ ਦੱਸੋ ਇਹਦਾ ਹਵਾਨਾ ਇਸ ਤਰੀਕੇ ਨਾਲ ਵੀ ਦੇਖ ਸਕਦੇ ਹੋ। ਹਜੇ ਇਹ ਦਿਨ ਇੱਕ ਦੋ ਦਿਨ ਬਾਈ ਜੀ ਹੋਰਾਂ ਨੇ ਕਿਹਾ, ਪਰ ਕਈ ਵਾਰ ਪਸ਼ੂ ਵੱਧ ਦਿਨ ਵੀ ਲੈ ਜਾਂਦਾ। ਪੁੜੇ ਵੈਸੇ ਨਵਾਈ ਖੜੀ ਹੈ, ਇੱਕ ਦੋ ਦਿਨਾਂ ਚ ਇਹਨੇ ਸੂ ਵੀ ਪੈਣਾ। ਤੋਰ ਦਿਓ ਇਧਰ ਨੂੰ ਮਾੜਾ। ਸੋ ਫੇਰ ਤੋਰ ਕੇ ਦਿਖਾਉਣੇ ਆ। ਸ਼ਾਮ ਦਾ ਟਾਈਮ ਆ, ਪਸ਼ੂ ਪੱਠੇ ਖਾਣ ਦੀ ਖਿੱਚ ਕਰਦਾ। ਹਵਾਨਾ ਦੇਖੋ, ਅੰਦਰੇ ਅੰਦਰ ਹੀ ਜਾਣ ਦਿਓ ਜੀ ਪਹਿਲਾਂ। ਇਦਾਂ ਦਾ ਰੁੱਖ ਆ ਦੋਸਤੋ ਹਵਾਨੇ ਦਾ, ਇੱਕ ਚੰਗੇ ਥਣ ਹਵਾਨੇ ਦੀ ਝੋਟੀ ਹੈ। ਹਵਾਨਾ ਉਮਰ ਦੇ ਹਿਸਾਬ ਤੇ ਬੜਾ ਸੋਹਣਾ ਕਰਮ ਵਾਲੀ ਨੇ ਬਣਾਇਆ। ਆਸ ਇਹ ਕਰ ਸਕਦੇ ਆ ਵੀ ਸੋਹਣਾ ਦੁੱਧ ਦੇਊਗੀ ਪਹਿਲੇ ਸੂਏ ਦੇ ਵਿੱਚ ਹੀ। ਬਾਕੀ ਜਾਣ ਦਿਓ, ਕੋਈ ਗੱਲ ਨਹੀਂ, ਧੁੱਪ ਵੱਲ ਨੂੰ ਜਾਵਣ ਦੇ। ਸੋ ਇਹ ਰੁੱਖ ਆ ਦੋਸਤੋ ਇਸ ਝੋਟੀ ਦਾ, ਤੁਸੀਂ ਇਹਦਾ ਥਣ ਹਵਾਨਾ ਦੇਖ ਲਓ, ਢਾਂਚਾ ਇਹਦਾ ਸੋਹਣਾ। ਹਾਈਟ ਜਿਹੜੀ ਉਹ ਤੁਸੀਂ ਕੋਲੋਂ ਆ ਕੇ ਦੇਖ ਲੈਣੀ ਹੈ, ਜੱਜਮੈਂਟ ਤੁਹਾਨੂੰ ਵੀਡੀਓ 'ਚ ਹੋ ਜੂਗੀ। ਸਿੰਗ ਨੇੜ ਮੋੜ ਗਈ ਹੈ, ਪਰ ਹਜੇ ਪੂਰਾ ਸਿਰ ਦੇ ਨੇੜ ਨਹੀਂ ਲੈ ਕੇ ਗਈ। ਖੈਰ ਹਜੇ ਛੋਟੀ ਉਮਰ ਹੈ ਤਾਂ ਇਹਨੇ ਬਿਲਕੁਲ ਨੇੜੇ ਸਿੰਗ ਲੈ ਜਾਣਾ ਆਪਦਾ। ਸੋ ਇਹ ਝੋਟੀ ਦੋਸਤੋ ਅੱਜ ਵੀਡੀਓ 'ਚ ਤੁਹਾਨੂੰ ਦਿਖਾਉਣੀ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।